ਦੇਖੋ, ਜੋ ਲੋਕਾਂ ਨੂੰ ਸਵਾਲ ਪੁੱਛਦੇ ਨੇ, ਜੋ ਵਾਅਦੇ ਕੀਤੇ ਸੀਗੇ ਲੋਕਾਂ ਦੇ ਨਾਲ, ਹਜ਼ਾਰ ਰੁਪਇਆ ਪੈਨਸ਼ਨ ਵਾਲਾ ਜਾਂ ਮਤਲਬ ਹੋਰ ਜੋ ਕਿਸਾਨੀ ਨਾਲ ਵਾਅਦੇ ਕੀਤੇ ਸੀ ਕਿ ਮੁਰਗੀ ਦਾ ਮੁਆਵਜ਼ਾ, ਬੱਕਰੀ ਦਾ ਮੁਆਵਜ਼ਾ, ਉਹ ਲੋਕ ਪੁੱਛਦੇ ਨੇ ਵੀ ਭਾਈ ਦਿਓ ਮੁਆਵਜ਼ਾ। ਕਹਿੰਦੇ ਸੀ ਗਿਰਦਾਵਰੀਆਂ ਬਾਅਦ 'ਚ ਹੋਣਗੀਆਂ, ਮੁਆਵਜ਼ਾ ਪਹਿਲਾਂ ਮਿਲੂਗਾ। ਸੋ ਜਿਹੜੇ ਸਟੇਜੀ ਭਾਸ਼ਣ ਜਿਹੜੇ ਸਟੇਜੀ ਭਾਸ਼ਣ ਕੀਤੇ ਹੋਏ ਆ, ਉਹ ਹੁਣ ਸਾਹਮਣੇ ਆ ਰਹੇ ਹੈਗੇ ਕਿ ਲੋਕਾਂ ਲੋਕੀ ਔਖੇ ਨੇ ਤੇ ਸਵਾਲ ਲੋਕਾਂ ਨੇ ਪੁੱਛਣੇ ਵਾਜਬ ਬਣਦੇ ਹੈਗੇ। ਤੇ ਬਹੁਤ ਬਦਕਿਸਮਤੀ ਹੈਗੀ ਹੈ। ਸਰ ਇੱਕ ਨੂੰ ਆਪਣਾ ਪ੍ਰਚਾਰ ਕਰਨਾ ਵੀ ਹੱਕ ਹੈਗਾ ਤੇ ਵਿਰੋਧ ਕਰਨਾ ਵੀ ਲੋਕਾਂ ਦਾ ਜਮਹੂਰੀ ਹੱਕ ਹੈਗਾ, ਤੇ ਜਿਹੜੀ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਹੈਗਾ। ਸਾਨੂੰ ਉਮੀਦ ਹੈ ਕਿ ਪੁਲਿਸ ਇਮਾਨਦਾਰੀ ਨਾਲ ਕਾਰਵਾਈ ਕਰਕੇ ਉਹਨਾਂ ਨੂੰ ਬਣਦੀ ਧਾਰਾਵਾਂ ਤਹਿਤ ਸਜ਼ਾ ਦੇਣਗੇ। ਪਰ ਜਾਣ ਜੋਗਾ ਹੈ ਹੀ ਨਹੀਂ, ਕਿਉਂਕਿ ਉਸ ਭਾਜਪਾ 'ਚ ਰਲੇ ਨੇ ਜਿਹੜੇ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹੈ, ਜਿਹਨੇ ਲਖੀਮਪੁਰ ਖੀਰੀ ਵਿੱਚ ਕਿਸਾਨਾਂ ਨੂੰ ਕਾਰ ਥੱਲੇ ਦਰੜ ਕੇ ਮਾਰਿਆ ਹੈਗਾ, ਹੁਣ ਵੀ ਉਹ ਭਾਜਪਾ ਦਾ ਕੈਂਡੀਡੇਟ ਹੈਗਾ, ਜਿਸ ਨੇ ਕਿਸਾਨਾਂ ਕੀਤੇ ਵਾਅਦਿਆਂ ਤੋਂ ਮੁਨਕਰ ਹੋਈ ਹੈਗੀ ਹੈ, ਬਿਜਲੀ ਬਿੱਲ ਵਾਪਸ ਨਹੀਂ ਲਿਆ ਜਿਹੜਾ ਕੇਂਦਰ ਸਰਕਾਰ ਨੇ ਪੇਸ਼ ਕੀਤਾ ਸੀਗਾ, ਜਿਹੜੇ ਮੁਕੱਦਮੇ ਸੀਗੇ ਵਾਪਸ ਨਹੀਂ ਲਏ, ਐਮਐਸਪੀ ਦੀ ਕਾਨੂੰਨੀ ਗਰੰਟੀ ਨਹੀਂ ਦਿੱਤੀ ਹੈਗੀ, ਕਿਸਾਨਾਂ ਨਾਲ ਧੋਖਾ ਕੀਤਾ ਗਿਆ।
ਪੰਜਾਬ ਦੀ ਹੌਟ ਸੀਟਾਂ ਦੇ ਵਿੱਚੋਂ ਇੱਕ ਹੌਟ ਸੀਟ ਪਟਿਆਲਾ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਜਿੱਥੇ ਬੀਤੇ ਦਿਨੀ ਮਹਾਰਾਣੀ ਪਰਨੀਤ ਕੌਰ ਦਾ ਵਿਰੋਧ ਕਰਦੇ ਹੋਏ ਇੱਕ ਕਿਸਾਨ ਦੀ ਜਾਨ ਚਲੀ ਗਈ। ਸੋ ਉੱਥੇ ਹੀ ਹੁਣ ਇਸ ਪੂਮਰੇ ਮਾਮਲੇ ਨੂੰ ਲੈ ਕੇ ਸਿਆਸਤ ਵੀ ਕਾਫੀ ਤਰ੍ਹਾਂ ਭਖੀ ਹੋਈ ਹੈ। ਸੋ ਜੇਕਰ ਗਲੀਏ ਗੱਲ ਕਰੀਏ ਕਾਂਗਰਸ ਦੀ, ਤਾਂ ਕਾਂਗਰਸ ਦੇ ਵੱਲੋਂ ਧਰਮਵੀਰ ਗਾਂਧੀ ਨੂੰ ਪਟਿਆਲਾ ਤੋਂ ਉਮੀਦਵਾਰ ਬਣਾਇਆ ਗਿਆ ਹੈ। ਸੋ ਧਰਮਵੀਰ ਗਾਂਧੀ ਦੇ ਵੱਲੋਂ ਅੱਜ ਨਾਭਾ ਦੇ ਵਿੱਚ ਪਾਰਟੀ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਤੇ ਨਾਲ ਦੀ ਨਾਲ ਸ਼ਬਦੀ ਹਮਲੇ ਸਾਧਦੇ ਹੋਏ ਮਹਾਰਾਣੀ ਪਰਨੀਤ ਕੌਰ ਦੇ ਬਾਰੇ ਵੀ ਕਈ ਨਿਸ਼ਾਨੇ ਸਾਧੇ ਨੇ ਧਰਮਵੀਰ ਗਾਂਧੀ ਹੋਰਾਂ ਦੇ ਵੱਲੋਂ। ਬੀਤੇ ਦਿਨੀ ਕਿਸਾਨ ਦੀ ਹੋਈ ਮੌਤ ਨੂੰ ਲੈ ਕੇ ਵੀ ਧਰਮਵੀਰ ਗਾਂਧੀ ਨੇ ਤਿੱਖੇ ਸਵਾਲ ਖੜੇ ਕੀਤੇ ਨੇ ਕਿ ਇਸ ਭਾਜਪਾ ਨੇ ਪਹਿਲਾਂ ਅੰਦੋਲਨ ਦੇ ਵਿੱਚ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰ ਦਿੱਤਾ ਤੇ ਹੁਣ ਫਿਰ ਵੀ ਬੀਜੇਪੀ ਵਾਲੇ ਨਹੀਂ ਹਟ ਰਹੇ।
ਸਾਰਾ ਹਲਕਾ ਤੁਹਾਡੇ ਸਾਹਮਣੇ ਹੈਗਾ ਹੈ, ਸਾਰੇ ਲੋਕਾਂ ਦਾ, ਸਾਰੇ ਦੋਸਤਾਂ ਮਿੱਤਰਾਂ ਦਾ ਸਹਿਯੋਗ ਹੈਗਾ ਹੈ। ਕਾਕਾ ਰਣਦੀਪ ਜੀ ਸੀ ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਸੀਗੇ, ਸਾਡੇ ਵਿਚਕਾਰ ਨੇ। ਇਹਨਾਂ ਦਾ ਆਪਣਾ ਜੋ ਪਰਿਵਾਰਕ ਪ੍ਰਭਾਵ ਹੈਗਾ ਉਹਨੂੰ ਪੂਰਾ ਕਾਂਗਰਸ ਦੇ ਪਾਰਟੀ ਦੇ ਹੱਕ ਵਿੱਚ ਝੋਕ ਰੱਖਿਆ ਇਹਨਾਂ ਨੇ। ਜੋ ਸਾਧੂ ਸਿੰਘ ਧਰਮਸੋਤ ਹੋਰਾਂ ਦੇ ਭਾਈ ਸਾਹਿਬ ਨੇ ਉਹ ਵੀ ਇੱਥੇ ਨੇ। ਵਿਵੇਕ ਸਿੰਗਲਾ ਤੇ ਬਿੱਟੂ ਜੀ ਨੇ ਜਿੰਨੀ ਮਿਹਨਤ ਕੀਤੀ, ਅਲੱਗ-ਅਲੱਗ ਵਪਾਰਕ ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਕੀਤੇ ਹੈ, ਜਿਨ੍ਹਾਂ ਪਿੱਛੇ ਹਜ਼ਾਰਾਂ ਵੋਟਾਂ ਦਾ ਸਮੂਹ ਹੈਗਾ ਹੈ। ਅੱਜ ਉਹਨਾਂ ਨੂੰ ਦੇਖ ਕੇ ਮਿਲ ਕੇ ਬਹੁਤ ਖੁਸ਼ੀ ਹੋਈ ਹੈਗੀ ਹੈ। ਅੱਜ ਦਾ ਉਤਸ਼ਾਹ ਦੱਸਦਾ ਹੈਗਾ ਕਿ ਨਾਭਾ ਜਿਹੜੀ ਕਿ ਰਵਾਇਤੀ ਕਾਂਗਰਸੀ ਸੀਟ ਰਹੀ ਹੈ, ਇਸ ਵਾਰ ਉਹ ਲਾਜ਼ਮੀ ਤੌਰ ਤੇ ਬਹੁਤ ਵੱਡੇ ਅੰਤਰ ਨਾਲ ਸਾਰੇ ਪਟਿਆਲਾ ਹਲਕੇ ਚੋਂ ਸਭ ਤੋਂ ਵੱਧ ਜੇ ਲੀਡ ਹੋਊਗੀ ਤਾਂ ਉਹ ਹਲਕਾ ਨਾਭਾ ਦੀ ਹੋਊਗੀ, ਕਿਉਂਕਿ ਇੱਕ ਪਾਸੇ ਆਸ਼ੀਰਵਾਦ ਹੈਗਾ ਇਸ ਅੱਜ ਜੋ ਅੱਜ ਦਾ ਇਕੱਠ ਇੱਥੇ ਹੋਇਆ, ਇੱਕ ਪਾਸੇ ਆਸ਼ੀਰਵਾਦ ਹੈਗਾ ਜੋ ਇੱਕ ਪਰਿਵਾਰਕ ਜੋ ਪਰਿਵਾਰਕ ਇੱਕ ਇੱਕ ਪਰਿਵਾਰ ਹੈਗਾ ਹੈ ਜਿਹੜਾ ਕਿ ਗੁਰਦਰਸ਼ਨ ਸਿੰਘ ਹੋਰਾਂ ਦੇ ਉਦੋਂ ਤੋਂ ਲੈ ਕੇ ਹੁਣ ਤੱਕ ਨਾਭੇ ਚੱਲਿਆ ਆ ਰਿਹਾ, ਉਹਨਾਂ ਦੇ ਫਰਜ਼ੰਦ ਕਾਕਾ ਰਣਦੀਪ ਸਿੰਘ ਜੀ ਦਾ ਉਹ ਜਿਹੜਾ ਪ੍ਰਭਾਵ ਹੈਗਾ ਇੱਕ ਪਾਸੇ ਉਹ ਨਾਲ ਹੈਗਾ। ਸੋ ਦੋਹੇ ਕੁੱਲ ਮਿਲਾ ਕੇ ਅੱਜ ਸਾਨੂੰ ਅੱਜ ਇੰਨਾ ਹੌਸਲਾ ਹੋਇਆ ਇੱਥੇ ਆ ਕੇ ਕਿ ਇਉਂ ਲੱਗਦਾ ਕਿ ਇੱਕ ਹਨੇਰੀ ਹੈਗੀ ਹੈ ਜੋ ਕਾਂਗਰਸ ਦੇ ਪੱਖ ਵਿੱਚ ਚੱਲ ਰਹੀ ਹੈ ਹਲਕਾ ਨਾਭਾ ਵਿੱਚ।
ਆਲ ਓਵਰ ਰਿਸਪੌਂਸ ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ ਰਿਸਪੌਂਸ, ਲੋਕਾਂ ਦਾ ਬੜਾ ਉਤਸ਼ਾਹ ਹੈਗਾ ਜੀ, ਬੜਾ ਜੋਸ਼ ਹੈਗਾ ਔਰ ਬੜਾ ਵਧੀਆ ਆਰਗੇਨਾਈਜ਼ ਕੀਤਾ ਗਿਆ ਪ੍ਰੋਗਰਾਮ ਜੀ।
ਨਵਜੋਤ ਸਿੰਘ ਸਿੱਧੂ ਦਾ ਆਇਆ ਜੀ ਫੋਨ ਤੁਹਾਨੂੰ?
ਨਹੀਂ, ਮੈਨੂੰ ਗੱਲ ਹੋਈ ਜੀ ਕੁਛ ਦਿਨ ਪਹਿਲਾਂ, ਉਹਨਾਂ ਦੀ ਮੈਡਮ ਨੂੰ ਨਵੀਂ ਤਕਲੀਫ ਆ ਗਈ ਸੀਗੀ, ਜੋ ਪ੍ਰੋਬਲਮ ਤੁਹਾਨੂੰ ਪਤਾ ਹੈਗੀ ਹੈ, ਤੇ ਉਹ ਉਹ ਕਾਂਗਰਸ ਦੇ ਨਾਲ ਹੀ ਨੇ ਜੀ।
ਡਾਕਟਰ ਬਲਬੀਰ ਸਿੰਘ ਦਾ ਵਿਰੋਧ ਹੋਇਆ ਜੀ ਕੱਲ ਪਿੰਡ, ਕਿਵੇਂ ਵਾਚ ਕਰਦੇ ਹੋ?
ਦੇਖੋ, ਜੋ ਲੋਕਾਂ ਨੂੰ ਸਵਾਲ ਪੁੱਛਦੇ ਨੇ, ਜੋ ਵਾਅਦੇ ਕੀਤੇ ਸੀਗੇ ਲੋਕਾਂ ਦੇ ਨਾਲ, ਹਜ਼ਾਰ ਰੁਪਇਆ ਪੈਨਸ਼ਨ ਵਾਲਾ ਜਾਂ ਮਤਲਬ ਹੋਰ ਜੋ ਕਿਸਾਨੀ ਨਾਲ ਵਾਅਦੇ ਕੀਤੇ ਸੀ ਕਿ ਮੁਰਗੀ ਦਾ ਮੁਆਵਜ਼ਾ, ਬੱਕਰੀ ਦਾ ਮੁਆਵਜ਼ਾ, ਉਹ ਲੋਕ ਪੁੱਛਦੇ ਨੇ ਵੀ ਭਾਈ ਦਿਓ ਮੁਆਵਜ਼ਾ। ਕਹਿੰਦੇ ਸੀ ਗਿਰਦਾਵਰੀਆਂ ਬਾਅਦ 'ਚ ਹੋਣਗੀਆਂ, ਮੁਆਵਜ਼ਾ ਪਹਿਲਾਂ ਮਿਲੂਗਾ। ਸੋ ਜਿਹੜੇ ਸਟੇਜੀ ਭਾਸ਼ਣ ਜਿਹੜੇ ਸਟੇਜੀ ਭਾਸ਼ਣ ਕੀਤੇ ਹੋਏ ਆ, ਉਹ ਹੁਣ ਸਾਹਮਣੇ ਆ ਰਹੇ ਹੈਗੇ ਕਿ ਲੋਕਾਂ ਲੋਕੀ ਔਖੇ ਨੇ ਤੇ ਸਵਾਲ ਲੋਕਾਂ ਨੇ ਪੁੱਛਣੇ ਵਾਜਬ ਬਣਦੇ ਹੈਗੇ, ਸ਼੍ਰੀਮਤੀ ਪਰਨੀਤ ਕੌਰ ਨੂੰ ਵੀ ਤੇ ਡਾਕਟਰ ਬਲਵੀਰ ਨੂੰ ਵੀ।
ਪਰਨੀਤ ਕੌਰ ਪਰਨੀਤ ਕੌਰ ਦੇ ਜਿਹੜੇ ਜਿਹੜੇ ਚੋਣ ਪ੍ਰਚਾਰ 'ਚ ਮੌਤ ਹੋਈ, ਧੱਕਾ ਮੁੱਕੀ ਕਿਸਾਨ ਦੀ,
ਇਹ ਬਹੁਤ ਬਦਕਿਸਮਤੀ ਹੈਗੀ ਹੈ। ਸਰ ਇੱਕ ਨੂੰ ਆਪਣਾ ਪ੍ਰਚਾਰ ਕਰਨਾ ਵੀ ਹੱਕ ਹੈਗਾ ਤੇ ਵਿਰੋਧ ਕਰਨਾ ਵੀ ਲੋਕਾਂ ਦਾ ਜਮਹੂਰੀ ਹੱਕ ਹੈਗਾ, ਤੇ ਜਿਹੜੀ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਹੈਗਾ। ਸਾਨੂੰ ਉਮੀਦ ਹੈ ਕਿ ਪੁਲਿਸ ਇਮਾਨਦਾਰੀ ਨਾਲ ਕਾਰਵਾਈ ਕਰਕੇ ਉਹਨਾਂ ਨੂੰ ਬਣਦੀ ਧਾਰਾਵਾਂ ਤਹਿਤ ਸਜ਼ਾ ਦੇਣਗੇ।
ਕਿਸਾਨ ਦੇ ਘਰ ਵੀ ਨਹੀਂ ਗਏ ਜਿਹਦੀ ਮੌਤ ਹੋਈ ਆ, ਕਿਵੇਂ
ਨਹੀਂ ਜੀ, ਜਾਣੇ ਜਾਣ ਜੋਗੇ ਹੈ ਹੀ ਨਹੀਂ, ਇਹ ਟੱਬਰ ਜਾਣ ਜੋਗਾ ਹੈ ਹੀ ਨਹੀਂ, ਕਿਉਂਕਿ ਉਸ ਭਾਜਪਾ 'ਚ ਰਲੇ ਨੇ ਜਿਹੜੇ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹੈ, ਜਿਹਨੇ ਲਖੀਮਪੁਰ ਖੀਰੀ ਵਿੱਚ ਕਿਸਾਨਾਂ ਨੂੰ ਕਾਰ ਥੱਲੇ ਦਰੜ ਕੇ ਮਾਰਿਆ ਹੈਗਾ। ਹੁਣ ਵੀ ਉਹ ਭਾਜਪਾ ਦਾ ਕੈਂਡੀਡੇਟ ਹੈਗਾ, ਜਿਸ ਨੇ ਕਿਸਾਨਾਂ ਕੀਤੇ ਵਾਅਦਿਆਂ ਤੋਂ ਮੁਨਕਰ ਹੋਈ ਹੈਗੀ ਹੈ, ਬਿਜਲੀ ਬਿੱਲ ਵਾਪਸ ਨਹੀਂ ਲਿਆ ਜਿਹੜਾ ਕੇਂਦਰ ਸਰਕਾਰ ਨੇ ਪੇਸ਼ ਕੀਤਾ ਸੀਗਾ, ਜਿਹੜੇ ਮੁਕੱਦਮੇ ਸੀਗੇ ਵਾਪਸ ਨਹੀਂ ਲਏ, ਐਮਐਸਪੀ ਦੀ ਕਾਨੂੰਨੀ ਗਰੰਟੀ ਨਹੀਂ ਦਿੱਤੀ ਹੈਗੀ, ਕਿਸਾਨਾਂ ਨਾਲ ਧੋਖਾ ਕੀਤਾ ਗਿਆ।
ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਔਰ ਬੜਾ ਉਤਸ਼ਾਹ ਦੇਖਣ 'ਚ ਲੋਕਾਂ 'ਚ ਮਿਲਿਆ ਔਰ ਉਹਨਾਂ ਨੂੰ ਵਿਸ਼ਵਾਸ ਦਿੱਤਾ ਹੈ ਕਿ ਕਾਂਗਰਸ ਪਾਰਟੀ ਦੇ ਤਹਿਤ ਅਸੀਂ ਤਕੜਾ ਸਮਰਥਕ ਦੇਵਾਂਗੇ ਔਰ ਉਹਨਾਂ ਤੋਂ ਮੰਗ ਰੱਖੀ ਹੈ ਕਿ ਨਾਭੇ ਨੂੰ ਸਾਡਾ ਜਿਹੜਾ ਜ਼ਿਲ੍ਹੇ ਦਾ ਦਰਜਾ ਹੈ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੇ ਅਸੀਂ ਮੰਗ ਕੀਤੀ ਸੀ ਬੜੀ ਉਮੀਦ ਦਾ, ਔਰ ਉਹ ਵੀ ਕਹਿੰਦੇ ਰਹੇ ਕਿ ਸਾਡੀ ਪਰਿਵਾਰਿਕ ਸਾਂਝ ਹੈ, ਲੇਕਿਨ ਉਹ ਅਧੂਰਾ ਰਹਿ ਗਿਆ। ਇਹਨਾਂ ਤੋਂ ਵਿਸ਼ਵਾਸ ਦਿੱਤਾ ਹੈ ਕਿ ਪਾਰਲੀਮੈਂਟ ਜਾ ਕੇ ਜੇ ਸਾਡੀ ਸਰਕਾਰ ਬਣਦੀ ਹੈ, ਨਾਭੇ ਨੂੰ ਜਿਹੜਾ ਉਹਦਾ ਅਧਿਕਾਰ ਹੈ, ਹੱਕ ਹੈ, ਜ਼ਿਲ੍ਹੇ ਦਾ ਦਰਜਾ ਨਾਭੇ ਨੂੰ ਮਿਲਣਾ ਚਾਹੀਦਾ ਹੈ। ਜਦਕਿ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਜ਼ਰੂਰ ਕੀਤਾ ਸੀ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਬਕਾਇਦਾ ਬਰਨਾਲਾ ਅਤੇ ਮਲੇਰਕੋਟਲਾ ਦੋ ਜ਼ਿਲ੍ਹੇ ਬਣਾਏ, ਲੇਕਿਨ ਨਾਭੇ ਦੀ ਆਵਾਜ਼ ਨੂੰ ਉਹਨਾਂ ਨੇ ਅਣਹੋਣੀ ਕਰਤਾ। ਤੋ ਇਸ ਕਰਕੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਗਾਂਧੀ ਸਾਹਿਬ ਜੋ ਕਹਿਣੀ ਤੇ ਕਰਨੀ ਦੇ ਸਾਡੇ ਨਾਲ ਇਹਦੇ ਤਹਿਤ ਮੁਕੰਮਲ ਕਰਨਗੇ। ਜੇ ਸਾਡੀ ਸਰਕਾਰ ਬਣੂਗੀ ਤਾਂ ਨਾਭੇ ਨੂੰ ਜ਼ਰੂਰ ਜ਼ਿਲ੍ਹਾ ਬਣਾਵਾਂਗੇ।
ਬੀਜੇਪੀ ਦੇ ਪ੍ਰੋਗਰਾਮ 'ਚ ਮਹਾਰਾਣੀ ਪਰਨੀਤ ਕੌਰ ਦੇ ਪ੍ਰੋਗਰਾਮ 'ਚ ਕਿਸਾਨ ਦੀ ਡੈਥ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬੜੀ ਮੰਦਭਾਗੀ ਗੱਲ ਹੈ ਔਰ ਅਫਸੋਸ ਹੋਇਆ ਕਿ ਇਹਨਾਂ ਦਾ ਪਰਿਵਾਰ ਜਾ ਕੇ ਉੱਥੇ ਅਫਸੋਸ ਨਹੀਂ ਕਰ ਸਕਿਆ। ਮੈਨੂੰ ਉਮੀਦ ਸੀ ਕਿ ਉੱਥੇ ਜਾ ਕੇ ਸਹਾਰੇ ਦੇ ਰੂਪ 'ਚ ਨਾਲ ਖੜਨਗੇ, ਲੇਕਿਨ ਜਿਸ ਤਰੀਕੇ ਨਾਲ ਧੱਕਾ ਕਰਕੇ, ਮੁੱਕਾ ਕਰਕੇ ਉਹਨਾਂ ਨੇ ਅੰਜਾਮ ਵਿਚਾਰੇ ਉਸ ਕਿਸਾਨ ਨੂੰ ਆਪਣੀ ਜ਼ਿੰਦਗੀ ਖੋਣੀ ਪਈ, ਬੜੀ ਮੰਦਭਾਗੀ ਗੱਲ ਹੈ, ਪੰਜਾਬ ਲਈ ਬਹੁਤ ਮੰਦਭਾਗੀ ਗੱਲ ਹੈ।
ਤੇ ਜਿਹੜੇ ਤਰੁਣ ਚੁੱਘ ਕਹਿ ਰਹੇ ਜੇ ਕੇਂਦਰ ਸਰਕਾਰ ਆਉਂਦੀ ਹੈ ਸਾਡੀ, ਕੇਂਦਰ ਸਰਕਾਰ ਆਉਂਦੀ ਹੈ ਸਾਡੀ ਬੀਜੇਪੀ ਦੀ, ਤੇ ਜਿਹੜਾ ਕਿਸਾਨਾਂ ਦਾ ਪਹਿਲੇ ਆਧਾਰ ਤੇ ਹੱਲ ਕਰਾਂਗੇ, ਕਿਸ ਤਰ੍ਹਾਂ ਦੇਖਦੇ ਹੋ ਤਰੁਣ ਚੁੱਘ?
ਕਾਂਗਰਸ ਪਾਰਟੀ ਨੇ, ਮੈਂ ਪਹਿਲਾਂ ਵੀ ਇੰਟਰਵਿਊ 'ਚ ਕਿਹਾ, ਦੇਰ ਆਏ ਦਰੁਸਤ ਆਏ।
ਪੰਦਰਾਂ ਸਾਡੀ ਜਿਹੜੀ ਐਮਐਸਪੀ ਹੈ ਅਠਾਰਾਂ, ਉਹਨਾਂ ਨੇ ਬਕਾਇਦਾ ਐਲਾਨ ਕੀਤਾ ਆਪਣੇ ਚੋਣ ਮੈਨੀਫੈਸਟੋ, ਜਿਹੜੇ ਪੰਜ ਮੈਨੀਫੈਸਟੋ 'ਚ ਉਹਨਾਂ ਨੇ ਜ਼ਿਕਰ ਕੀਤੇ ਹੈ, ਨਿਆਂ ਨਿਆਂ ਮੈਨੀਫੈਸਟੋ, ਉਸ 'ਚ ਉਹਨਾਂ ਨੇ ਸਾਡੀ ਐਮਐਸਪੀ ਲਾਗੂ ਕਰਨ ਦਾ ਫੈਸਲਾ ਕੀਤਾ। ਹੋਰ ਕਿਸੇ ਪਾਰਟੀ ਨੇ ਅੱਜ ਤੱਕ ਇਹ ਐਲਾਨ ਨਹੀਂ ਕੀਤਾ, ਨਾ ਹੀ ਉਹਨਾਂ ਨੇ ਇਹਨਾਂ ਸਾਡੇ ਹਿੰਦੁਸਤਾਨ ਦੇ ਲੋਕਾਂ ਨਾਲ, ਕਿਸਾਨਾਂ ਨਾਲ ਵਿਸ਼ੇਸ਼ ਤੌਰ ਤੇ ਇਹ ਵਾਅਦਾ ਕੀਤਾ। ਇਕੱਲੀ ਕਾਂਗਰਸ ਪਾਰਟੀ ਔਰ ਅਸੀਂ ਕਾਂਗਰਸ ਪਾਰਟੀ ਨਾਲ ਖੜੇ।
ਕੇਂਦਰ ਸਰਕਾਰ ਤਾਂ ਇਹ ਕਹਿ ਰਹੇ ਵੀ ਆਊਗੀ ਕੇਂਦਰ ਸਰਕਾਰ ਚ ਬੀਜੇਪੀ, ਤਰੁਣ ਚੁੱਘ ਕਹਿ ਰਹੇ ਨੇ।
ਗਾਂ ਦੁੱਧ ਦੇਊਗੀ, ਲੱਸੀ ਰਿੜਕਾਂਗੇ।
ਅੱਜ ਬਹੁਤ ਹੀ ਵਧੀਆ ਜਿਹੜਾ ਰਿਸਪਾਂਸ ਮਿਲ ਰਿਹਾ। ਉਧਰ ਅੱਜ ਦੇ ਦਫ਼ਤਰ ਦਾ ਉਦਘਾਟਨ ਕਰ ਰਹੇ ਹਾਂ ਸਾਹਿਬ ਸਾਹਿਬ ਸਿੰਘ ਜੀ ਦੇ ਸਹਿਯੋਗ ਦੇ ਨਾਲ। ਸਾਡੇ ਦੋ ਬਲਾਕ ਭਾਈ ਕਾਕਾ ਰਣਦੀਪ ਸਿੰਘ, ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਤੇ ਪੂਰਾ ਉਤਸ਼ਾਹ, ਇੱਕ ਇੱਕ ਵੋਟ ਜਿਹੜੀ ਇੱਕ ਜੂਨ ਨੂੰ ਪੈ ਕੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਕਾਮਯਾਬ ਕਰਾਂਗੇ।
ਕੀ ਲੱਗਦਾ ਫਾਈਟ ਕਿਹਦੇ ਨਾਲ ਮੰਨਦੇ?
ਫਾਈਟ ਦੀ ਗੱਲ ਆਪਾਂ ਕੀ ਇਹ ਮੈਂ ਨਾ ਵਧੀਆ ਲਾਤੀ ਹਜੇ, ਪਰ ਸਾਨੂੰ ਪਤਾ ਕਿ ਅਸੀਂ ਇੱਕ ਸੌ ਇੱਕ ਪਰਸੈਂਟ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ। ਸਾਰੇ ਬੰਦੇ ਮੁਕਾਬਲੇ 'ਚ ਹੁੰਦੇ ਨੇ।